ਕਿਵੇਂ ਕਿੱਦਾਂ ਆਇਆ?
ਬਸ ਯਾਰ, ਮੈਨੂੰ ਕੰਮ ਜਿਹਾ ਸੀਗਾ ਮਾੜਾ ਜਿਹਾ ਭਰਾਵਾ, ਤੇਰੀ ਭਾਬੀ ਨੂੰ ਮਿਲਣ ਚੱਲਿਆ ਸੀ, ਕੱਪੜੇ ਚਾਹੀਦੇ।
ਓਕੇ। ਹੋਰ?
ਟੋਪੀ ਆ ਲਾ ਦੇ ਆ, ਬਹੁਤ ਘੈਂਟ ਆ ਯਾਰ।
ਉਹ ਨਾ ਭਰਾਵਾ, ਮੇਰੇ ਬਾਪੂ ਨੇ ਗਾਲਾਂ ਕੱਢਣੀਆਂ ਆ।
ਉਹ ਦੇ ਦੇ ਯਾਰ, ਮੈਂ ਤੈਨੂੰ ਕੱਲ ਵਾਪਸ ਕਰ ਦੂੰਗਾ।
ਜੇ ਕਰ ਦੇਂਗਾ ਤਾਂ ਫਿਰ ਮੈਂ ਦੇ ਦਿੰਦਾ।
ਦੇ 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 ਦੇ, ਕੋਈ ਗੱਲ ਨਹੀਂ।
ਚੱਲ ਠੀਕ ਆ।
ਹੋਰ?
ਵਧੀਆ, ਤੇਰੀ ਘੜੀ ਬੜੀ ਸੋਹਣੀ ਆ ਓਏ।
ਇਹ ਨਵੀਂ
ਪੱਕੀ ਗੱਲ ਆ?
ਪੱਕੀ ਗੱਲ ਆ, ਦੇ ਇੱਧਰ।
ਲਿਆ,
ਲੈ ਭਰਾ,
ਕੱਲ ਹੀ ਲੈ ਗਿਆ ਸੀ ਨਵੀਂ।
ਲੈ ਕੇ ਜਾਣਾ ਮਾਮਾ, ਲੈ ਲਈ ਪਰਸੋਂ ਨੂੰ, ਕੋਈ ਗੱਲ ਨਹੀਂ।
ਪਾ ਕੇ ਵੇਖ ਲੈ, ਸਹੀ ਲੱਗੂ।
ਪਾ ਬਾ ਪਈ ਆ, ਵਧੀਆ ਲੱਗਣੀ, ਬੂਟ ਵੀ ਦੇ ਦੇ ਆਪਣੇ।
ਲੈ ਭਰਾ, ਇਹ ਵੀ ਲਾ।
ਭਰਾ ਹੁਣ ਤੇ ਆਏ ਜੇ ਹੁਣ ਦਿਲਦਾਰ ਬੰਦੇ ਦੇ।
ਲੈ ਯਾਰ, ਤੈਨੂੰ ਨਾ ਕਿਸੇ ਗੱਲ
ਚੱਲ ਠੀਕ ਆ, ਫਿਰ ਮੈਂ ਪਰਸੋਂ ਨੂੰ ਮਿਲਦਾ ਤੁਹਾਨੂੰ, ਚੰਗਾ?
ਲਾ ਚੱਕ ਠੀਕ, ਕੋਈ ਚੱਕਰ ਨੀ ਬਈ, ਦੱਸ ਦੇਵੇ।
ਓਕੇ ਮੇਰਾ ਭਰਾ। ਮੰਨ ਲੈ ਉਹ ਜਾ ਯਾਰ, ਤੈਨੂੰ ਲੈ ਲਈ ਭਰਾ, ਜੈਕਟ ਨਵੀਂ ਲੈ ਲਈ ਤੂੰ।
ਮੋੜ ਨਹੀਂ ਹੈ ਮੇਰਾ ਭਰਾ।
ਚੱਲ ਠੀਕ।
ਚੰਗਾ। ਸਤਿ ਸ਼੍ਰੀ ਅਕਾਲ ਆਸ਼ਿਕ, ਕਿੱਦਾਂ?
ਟਾਈਮ ਲੱਗ ਗਿਆ ਤੁਹਾਡਾ?
ਹਾਂ, ਲੱਗ ਗਿਆ। ਹੋਰ ਕਿੱਦਾਂ?
ਇੰਨਾ ਟਾਈਮ ਵੇਟ ਕਰਵਾਇਆ ਤੁਸੀਂ ਮੈਨੂੰ।
ਉਹ ਯਾਰ, ਮੈਂ ਮਾੜਾ ਜਿਹਾ ਕੰਮ ਚੱਲ ਗਿਆ ਸੀਗਾ।
ਨਹੀਂ, ਇੱਦਾਂ ਥੋੜ੍ਹੀ ਹੁੰਦਾ। ਤੁਸੀਂ ਮੈਨੂੰ ਕਿੰਨੇ ਟਾਈਮ ਦਾ ਕਿਹਾ ਹੋਇਆ, ਮੈਂ ਕਦੋਂ ਤੁਹਾਡਾ ਇੱਥੇ ਵੇਟ ਕਰ ਰਹੀ ਹਾਂ।
ਓਹੋ, ਕੋਈ ਗੱਲ ਨਹੀਂ, ਫਿਰ ਕੀ ਆ, ਬੰਦਾ ਲੇਟ ਹੋ ਹੀ ਜਾਂਦਾ।
ਨਹੀਂ, ਹੁਣ ਤੁਸੀਂ ਇੱਥੇ ਬੈਠੋ, ਮੈਂ ਜਾ ਰਹੀ ਹਾਂ।
ਤੂੰ ਗੱਲ ਤਾਂ ਸੁਣ ਮੇਰੀ। ਤੂੰ ਅੱਛੀ ਗੱਲ ਤਾਂ ਸੁਣ ਯਾਰ, ਕੀ ਹੋ ਗਿਆ? ਦੋ ਮਿੰਟ ਲੇਟ ਹੋ ਗਿਆ ਮੈਂ।
ਨਹੀਂ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ ਇਸ ਵਾਰੀ। ਤੁਸੀਂ ਹਰ ਵਾਰੀ ਇੱਦਾਂ ਹੀ ਕਰਦੇ ਹੋ।
ਉਹ ਯਾਰ, ਮਾਫ ਕਰ ਦੇ, ਮੈਂ ਟ੍ਰੈਫਿਕ 'ਚ ਫਸ ਗਿਆ ਸੀਗਾ, ਤਾਂ ਕਰਕੇ ਲੇਟ ਹੋ ਗਿਆ ਯਾਰ।
ਨਹੀਂ, ਤੁਸੀਂ ਲਾਸਟ ਟਾਈਮ ਵੀ ਇੱਦਾਂ ਹੀ ਕੀਤਾ ਸੀ। ਤੁਹਾਡੀ ਹਰ ਵਾਰੀ ਇਹੀ ਪ੍ਰੋਬਲਮ ਹੁੰਦੀ ਆ।
ਉਹ ਮੇਰੀ ਗੱਲ ਸੁਣ, ਏਦਾਂ ਨਹੀਂ ਕਰੀਦਾ ਕਮਲੀਏ। ਚੱਲ ਆ, ਤੈਨੂੰ ਗੋਲ ਗੱਪੇ ਖਵਾਉਣਾ, ਨਾਲੇ ਘੁੰਮਦੇ ਆ ਉੱਥੇ। ਕੋਈ ਗੱਲ ਨਹੀਂ, ਮੰਨ ਲਾ ਹੁਣ।
ਚਲੋ ਠੀਕ ਹੈ। ਪੱਕਾ ਪ੍ਰੋਮਿਸ, ਨੈਕਸਟ ਟਾਈਮ ਇੱਦਾਂ ਨਹੀਂ ਕਰੋਗੇ ਤੁਸੀਂ?
ਨਹੀਂ, ਏਦਾਂ ਨਹੀਂ ਕਰੂੰਗਾ ਮੈਂ, ਕੋਈ ਗੱਲ ਨਹੀਂ, ਟਾਈਮ ਤੇ ਆਉਂਗਾ। ਚੱਲ ਆ ਚੱਲੀਏ ਗੋਲ ਗੱਪੇ।
ਓਕੇ। ਕਰਾਂ।
ਆਹ ਦੇਖੋ ਕਿੰਨੀ ਵਧੀਆ ਬੋਟ।
ਹਾਂਜੀ, ਬਹੁਤ ਸੋਹਣੀ।
ਬਹੁਤ ਵਧੀਆ।
ਆਹ ਬੰਨ ਲਓ ਪਹਿਲਾਂ ਜਿਹੜਾ ਖੁੱਲਿਆ ਤੁਹਾਡਾ।
ਬਹੁਤ ਹੀ ਧਿਆਨ ਰੱਖਦੀ ਤੂੰ ਮੇਰਾ।
ਅੱਛਾ, ਤੁਸੀਂ ਮੇਰੀ ਖੜ੍ਹ ਕੇ ਇੱਕ ਮਿੰਟ ਗੱਲ ਸੁਣੋ, ਤੁਸੀਂ ਲੇਟ ਕਿਉਂ ਹੋ ਗਏ?
ਯਾਰ, ਹੁਣ ਇਹੀ ਗੱਲਾਂ ਕਰੀ ਜਾਣੀਆਂ?
ਨਹੀਂ, ਮੈਨੂੰ ਜਾਣਨਾ, ਤੁਹਾਡਾ ਹਰ ਵਾਰੀ ਦਾ ਇਹੀ ਨਾਟਕ ਹੁੰਦਾ।
ਕੋਈ ਗੱਲ ਨਹੀਂ, ਤੈਨੂੰ ਮੈਂ ਦੱਸ ਦੂੰਗਾ ਕਿਉਂ ਲੇਟ ਹੋਇਆ। ਬਥੇਰੇ ਕੰਮ ਹੁੰਦੇ ਯਾਰ ਮੁੰਡਿਆਂ ਦੇ, ਬਹੁਤ ਜ਼ਿਆਦਾ ਕੰਮ ਹੁੰਦੇ, ਕੋਈ ਗੱਲ ਨਹੀਂ। ਚਲਿਏ ਫਿਰ।
ਹਾਂਜੀ, ਇੱਕ ਮਿੰਟ।
ਹਾਂਜੀ।
ਗੱਡੀ ਸਟਾਰਟ ਕਰਨ ਤੋਂ ਪਹਿਲਾਂ ਮੈਨੂੰ ਮੇਰੀ ਗੱਲ ਦਾ ਜਵਾਬ ਤੇ ਦੇ ਦਿਓ, ਤੁਸੀਂ ਲੇਟ ਕਿਉਂ ਹੋ ਗਏ?
ਯਾਰ, ਬਾਰ-ਬਾਰ ਤੁਸੀਂ ਇਹੀ ਗੱਲ ਪੁੱਛੀ ਜਾਂਦੇ ਆ। ਮੈਂ ਲੇਟ ਹੋ ਗਿਆ, ਮੁੰਡਿਆਂ ਕੋਲੇ ਯਾਰ ਬਹੁਤ ਕੰਮ ਹੁੰਦੇ ਨੇ। ਮੈਂ ਲੇਟ ਹੋ ਗਿਆ, ਅੱਗੇ ਤੋਂ ਨਹੀਂ ਹੁੰਦਾ, ਤੁਹਾਨੂੰ ਪ੍ਰੋਮਿਸ ਕੀਤਾ ਤਾਂ ਹੈਗਾ ਹੁਣ।
ਨਹੀਂ, ਬਟ ਮੈਨੂੰ ਇੱਕ ਦੱਸ ਤੇ ਦਿਓ ਵਜ੍ਹਾ ਕੀ ਤੁਹਾਡੇ ਲੇਟ ਹੋਣ ਪਿੱਛੇ।
ਯਾਰ, ਮੈਂ ਤੁਹਾਨੂੰ ਮਿਲਣ ਆਉਣਾ ਸੀਗਾ, ਮੈਂ ਸੋਚਿਆ ਵੀ ਮੈਂ ਗੁੱਡ ਲੁਕਿੰਗ ਲੱਗਾ, ਵਧੀਆ ਲੱਗਾ ਨਾਲ ਤੁਰਦਾ। ਫਿਰ ਮੈਂ ਯਾਰ ਕੱਪੜੇ ਲੈਣ ਚਲ ਗਿਆ ਸੀ ਆਪਣੇ ਦੋਸਤ ਕੋਲੋਂ, ਤਾਂ ਕਰਕੇ ਲੇਟ ਹੋ ਗਿਆ।
ਦੇਖੋ, ਅੱਜ ਤਾਂ ਤੁਸੀਂ ਮੈਨੂੰ ਇਹ ਗੱਲ ਕਹਿਤੀ ਕੱਪੜੇ ਲੈਣ ਗਿਆ ਸੀ ਦੋਸਤਾਂ ਕੋਲੋਂ, ਬਟ ਅੱਗੇ ਤੋਂ ਨਹੀਂ ਕਿਹੋ, ਕਿਉਂਕਿ ਮੈਂ ਤੁਹਾਨੂੰ ਤੁਹਾਡੀ ਲੁੱਕ ਵਾਈਜ਼ ਨਹੀਂ ਪਸੰਦ ਕੀਤਾ। ਮੈਨੂੰ ਬਸ ਇਸੇ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਇੱਕ ਸਰਦਾਰ ਮੁੰਡਾ ਮਿਲਿਆ। ਹਰ ਕੁੜੀ ਨੂੰ ਮੁੰਡਾ ਤੇ ਮਿਲ ਜਾਂਦਾ, ਬਟ ਕਿਸਮਤ ਵਾਲੀ ਹੁੰਦੀ ਹੈ ਉਹ ਕੁੜੀ ਜਿਹਨੂੰ ਸਰਦਾਰ ਮਿਲਦਾ ਹੈ। ਸੋ ਪਲੀਜ਼ ਮੈਨੂੰ ਤੁਸੀਂ ਕੱਪੜੇ ਕੀ ਪਹਿਨਦੇ ਹੋ, ਤੁਸੀਂ ਬਸ ਆਪਣੀ ਸਰਦਾਰੀ ਕਾਇਮ ਰੱਖੋ, ਮੈਨੂੰ ਇਹੀ ਗੱਲ ਦਾ ਮਾਣ ਹੈ ਬਸ।
Thank you ਯਾਰ। ਯਾਰ ਮੈਨੂੰ ਇਹੀ ਗੱਲ ਤੇਰੀ ਵਧੀਆ ਲੱਗਦੀ, ਤਾਂ ਹੀ ਤਾਂ ਮੇਰੇ ਘਰਦਿਆਂ ਨੇ ਤੈਨੂੰ ਪਸੰਦ ਕੀਤਾ ਮੇਰੇ ਲਈ।
ਹਾਂਜੀ, ਤੇ ਫਿਰ ਤੁਸੀਂ ਵੀ ਇੱਦਾਂ ਹੀ ਰਹੋ, ਕਦੀ ਚੇਂਜ ਨਾ ਹੋਇਆ ਆਪਣੀ ਸਰਦਾਰੀ ਨੂੰ ਲੈ।
ਨਹੀਂ, ਸਰਦਾਰੀ ਤੇ ਜਾਨ ਤੋਂ ਪਿਆਰੀ ਆ, ਬਸ ਟੈਨਸ਼ਨ ਨਾ ਲੈ।
ਹਾਂਜੀ, ਤੇ ਮੈਂ ਵੀ ਬਹੁਤ ਕਿਸਮਤ ਵਾਲੀ ਹਾਂ ਜੋ ਮੈਨੂੰ ਤੁਹਾਡੇ ਵਰਗਾ ਮੁੰਡਾ ਮਿਲਿਆ ਸਰਦਾਰ।
ਓਕੇ, thank you. ਕੋਈ ਨਹੀਂ, ਹੁਣ ਚੱਲ ਤੈਨੂੰ ਗੋਲ ਗੱਪੇ ਖਵਾਉਣਾ ਮੈਂ ਪਹਿਲਾਂ।
ਚਲੋ ਠੀਕ ਹੈ।
ਵੇ ਤੇਰੇ ਪੱਗਾਂ ਵਾਲਾ ਰੱਖਣਾ ਸਵਾਰ ਦੂੰ, ਦੇਖੀ ਹੋਣਗੀਆਂ ਕਿਵੇਂ ਚਿਣੀਆਂ। ਵੇ ਮੇਰੇ ਦਿਲ ਵਿੱਚ ਕੀ ਕੀ ਨੇ ਸੱਧਰਾਂ, ਤੇਰੇ ਕੋਲੋਂ ਜਾਣੀਆਂ ਨੀ ਮਿਣੀਆਂ।